ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਹਾਂ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ Punjab ਯੂਨੀਵਰਸਿਟੀ ਚੰਡੀਗੜ੍ਹ 'ਚ ਪੜ੍ਹਿਆ ਹਾਂ ਔਰ ਆਪਣਾ ਜਰਨਲਿਜ਼ਮ ਦਾ ਕੈਰੀਅਰ ਉੱਥੇ ਹੀ ਚੰਡੀਗੜ੍ਹ 'ਚ ਹੀ ਇੰਗਲਿਸ਼ ਟ੍ਰਿਬਿਊਨ ਤੋਂ ਸ਼ੁਰੂ ਕੀਤਾ ਸੀ। ਹੁਣ ਮੈਂ ਅੱਜ ਕੱਲ੍ਹ ਦਿੱਲੀ ਲੈ- ਰਹਿ ਰਿਹਾ ਹਾਂ ਔਰ ਪਿਛਲੇ ਕਰੀਬ ਬਾਰਾਂ ਸਾਲ ਤੋਂ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹਾਂ ਔਰ ਅ, ਨਾਲ ਹੀ ਇੱਕ ਐਨ ਜੀ ਓ ਚਲਾ ਰਿਹਾ, ਜਿਹਦੇ ਵਿੱਚ ਮੈਂ ਹਿਊਮਨ ਰਾਈਟਸ ਪ੍ਰੋਟੈਕਸ਼ਨ, ਯਾਨੀ ਕਿ ਲੋਕਾਂ ਦੇ ਅਧਿਕਾਰਾਂ ਦੀ ਰੱਖਿਆ ਵਾਸਤੇ ਕਾਫੀ ਕੰਮ ਕਰ ਰਿਹਾ ਹਾਂ, ਸਕੂਲਾਂ ਦੀ ਐਜੂਕੇਸ਼ਨ ਵਾਸਤੇ ਕਾਫੀ ਕੰਮ ਕਰਦਾ ਹਾਂ ਔਰ ਨਾਲ ਹੀ ਮੈਂ ਇਹ ਜਿਹੜੇ ਕਰਪਸ਼ਨ ਹੋ ਰਹੀ ਹੈਗੀ ਹੈ ਇੰਡੀਆ ਦੇ ਵਿੱਚ, ਖਾਸ ਕਰਕੇ ਪੋਲੀਟੀਕਲ ਔਰ ਬਿਊਰੋਕਰੈਟਿਕ ਕਰਪਸ਼ਨ ਜਿੰਨੀ ਹੋ ਰਹੀ ਹੈ, ਉਹਦੇ ਖਿਲਾਫ ਕਾਫੀ ਕੈਂਪੇਨ ਕਰਦਾ ਹਾਂ ਔਰ ਇਹ ਪੋਲੀਟੀਸ਼ੀਅਨਸ ਔਰ ਜਿਹੜੇ ਆਈਏਐਸ ਅਫੀਸਰਸ ਦੀ ਕਰਪਸ਼ਨ ਹੈ, ਉਹਦੇ ਖਿਲਾਫ ਕੰਪਲੇਂਟ ਸਰਕਾਰ ਦੇ ਵਿੱਚ, ਜ਼ਿਆਦਾਤਰ D O P T। D O P T is Department of Personnel and Training, ਜੋ ਇਹ ਜਿਹੜੇ ਮਿਨਿਸਟਰਸ ਹੁੰਦੇ ਆ ਔਰ ਆਈਏਐਸ ਅਫੀਸਰਸ ਹੁੰਦੇ ਆ, ਉਹਨਾਂ ਦੀਆਂ ਕੰਪਲੇਂਟ ਜਿੱਥੇ ਅ, ਜਾਂਦੀਆਂ ਹੈਗੀਆਂ, ਉਹਨੂੰ D O P T ਕਹਿੰਦੇ ਆ। ਉਹ ਸੈਂਟਰ ਗਵਰਨਮੈਂਟ ਦਾ ਦਫ਼ਤਰ ਹੈ D O P T, Department of Personnel and Training। ਉਹ ਪ੍ਰਾਈਮ ਮਿਨਿਸਟਰ ਆਫਿਸ ਦੇ ਅੰਡਰ ਆਉਂਦਾ ਹੈਗਾ। ਤੇ ਚਾਹੇ ਉਹ ਪੋਲੀਟੀਸ਼ੀਅਨ ਜਿਹੜੇ ਰੂਲਿੰਗ ਪੋਲੀਟੀਸ਼ੀਅਨਸ ਹੈ ਉਹ ਹੈਗੇ ਆ, ਜਾਂ ਜਿਹੜੇ ਪੁਰਾਣੇ ਹੈਗੇ ਆ, ਜਾਂ ਜਿਹੜੇ ਆਈਏਐਸ ਅਫੀਸਰਸ ਹੈਗੇ ਆ, ਉਹਨਾਂ ਦੇ ਖਿਲਾਫ ਮੈਂ ਕਰਪਸ਼ਨ ਦੀਆਂ ਕੰਪਲੇਂਟ ਕਰਦਾ ਹਾਂ। ਤਾਂ ਅੱਜ ਮੈਂ ਤੁਹਾਡੇ ਨਾਲ ਇਹ ਜਿਹੜਾ ਅ, Punjab ਦੇ ਵਿੱਚ ਨਸ਼ਿਆਂ ਦੇ ਨਾਲ ਤਬਾਹੀ ਹੋ ਰਹੀ ਹੈ, ਉਹਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗਾ ਹੈਗਾ। ਮੈਂ ਪੜ੍ਹ ਰਿਹਾ ਸੀ ਕਿ ਇਸ ਵਕਤ ਜਿਹੜਾ ਰੇਟ ਆਫ ਡੈਥ ਹੈਗਾ Punjab ਦੇ ਵਿੱਚ ਨਸ਼ਿਆਂ ਕਰਕੇ, ਉਹ ਹਰ ਰੋਜ਼ ਇੱਕ ਐਵਰੇਜ ਇੱਕ ਬੰਦਾ ਹਰ ਰੋਜ਼ ਮਰ ਰਿਹਾ ਹੈਗਾ, ਯਾਨੀ ਕਿ ਸਾਲ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਲੋਕ ਮਰ ਰਹੇ ਹੈਗੇ ਆ। ਹਾਲਾਂਕਿ ਮੈਂ ਮੰਨਦਾ ਹੈਗਾ ਕਿ ਇਹ ਬਹੁਤ ਹੀ ਕੰਜ਼ਰਵੇਟਿਵ ਫਿਗਰ ਹੈਗੀ ਹੈ। ਕੰਜ਼ਰਵੇਟਿਵ ਮਤਲਬ ਕਿ ਇਸ ਤੋਂ ਜ਼ਿਆਦਾ ਐਕਚੁਅਲੀ ਡੈਥਸ ਹੋ ਰਹੀਆਂ ਹੋਣਗੀਆਂ, ਕਿਉਂਕਿ ਮੈਂ ਜਿਸ ਵੇਲੇ ਵੀਡੀਓਜ਼ ਦੇਖਦਾ ਹਾਂ ਜਿਹਦੇ ਵਿੱਚ ਮਾਵਾਂ ਔਰ ਲੋਕਾਂ ਦੀਆਂ ਵਾਈਫਸ ਰੋ ਰਹੀਆਂ ਹੁੰਦੀਆਂ ਹੈਗੀਆਂ, ਉਹ ਤਾਂ ਕਾਫੀ ਹੈਗੇ ਆ। ਉਹ ਸਰ ਉਹ ਸਰਕਾਰ ਜਾਂ ਕੋਈ YouTube ਵਾਲੇ ਉਹਨੂੰ ਰਿਮੂਵ ਕਰਦੇ ਰਹਿੰਦੇ ਆ ਉਹ ਵਾਲੇ ਵੀਡੀਓਜ਼ ਨੂੰ। ਤਾਂ ਮੈਂ Drugs ਦੇ ਉੱਤੇ ਕਾਫੀ ਲਿਖ ਵੀ ਰਿਹਾ ਹਾਂ ਆਪਣੀ ਸਾਈਟ ਦੇ ਉੱਤੇ ਰਮਨ ਮੀਡੀਆ ਨੈਟਵਰਕ ਡਾਟ ਕਾਮ ਦੇ ਉੱਤੇ, ਔਰ ਇਹਦੇ ਬਾਰੇ ਮੈਂ ਕਾਫੀ ਡਿਸਕਸ ਵੀ ਕਰਦਾ ਹੈਗਾ ਵਾਂ। ਤਾਂ ਅੱਜ ਮੈਂ ਤੁਹਾਡੇ ਨਾਲ ਉਹੀ ਡਿਸਕਸ ਕਰਨ ਲੱਗਾ ਵਾਂ ਕਿ ਜੇਕਰ ਇੱਕ ਬੰਦਾ ਵੀ ਮੰਨ ਲਈਏ ਰੋਜ਼ ਮਰ ਮਰ ਰਿਹਾ ਹੈਗਾ, ਤਾਂ ਬੜੀ ਵੱਡੀ ਇੱਕ Punjab ਦੇ ਵਿੱਚ ਤਬਾਹੀ ਹੋ ਰਹੀ ਹੈਗੀ ਹੈ। ਜੇਕਰ ਇੱਕ ਬੰਦਾ ਵੀ ਮਰ ਰਿਹਾ ਹੈਗਾ, ਤਾਂ ਉਹਦੇ ਨਾਲ ਜਿਹੜੇ ਮੰਨ ਲਓ ਘਰ ਦੇ ਵਿੱਚੋਂ ਇੱਕ ਬੰਦਾ ਮਰ ਜਾਂਦਾ ਹੈ, ਤਾਂ ਉਹ ਸਾਰੀ ਦੀ ਸਾਰੀ ਫੈਮਿਲੀ ਜਿਹੜੀ ਹੈਗੀ ਆ ਉਹ ਡਿਸਟਰਬ ਹੋ ਜਾਂਦੀ ਹੈਗੀ ਹੈ। ਅਸੀਂ ਉਹ ਵਾਲਾ ਫੈਕਟਰ ਜਿਹੜਾ ਇਹਦਾ ਇਫੈਕਟ ਹੈਗਾ, ਉਹ ਕਾਊਂਟ ਨਹੀਂ ਕਰ ਰਹੇ। ਤਾਂ ਇਸ ਵੇਲੇ ਬਹੁਤ ਜ਼ਿਆਦਾ ਤਬਾਹੀ Punjab ਦੇ ਵਿੱਚ ਹੋ ਰਹੀ ਹੈ ਔਰ ਅਸੀਂ ਸਭ ਤੋਂ ਪਹਿਲੇ ਦੇਖਦੇ ਹਾਂ ਕਿ ਸਰਕਾਰ ਕੀ ਕਰ ਰਹੀ ਹੈਗੀ ਹੈ। ਹੁਣ ਇਹਨੇ Bhagwant Mann ਗੌਰਮੈਂਟ ਨੇ ਇਹ ਕੁਝ ਦੇਰ ਪਹਿਲੇ ਦਸ ਹਜ਼ਾਰ ਜਿਹੜੇ ਪੁਲਿਸ ਵਾਲੇ ਆ, ਉਹਨਾਂ ਦੀ ਟਰਾਂਸਫਰ ਕਰ ਦਿੱਤੀ, ਇਹ ਕਹਿ ਕੇ ਕਿ they are not able to stop this drug menace in Punjab, ਯਾਨੀ ਕਿ ਪੰਜਾਬ ਦੇ ਵਿੱਚ ਹੈ ਉਹ ਨਸ਼ਿਆਂ ਨੂੰ ਨਹੀਂ ਰੋਕ ਪਾ ਰਹੇ, ਇਸ ਲਈ ਦਸ ਹਜ਼ਾਰ ਪੁਲਿਸ ਵਾਲਿਆਂ ਦੀ ਟਰਾਂਸਫਰ ਕਰ ਦਿੱਤੀ। ਪਰ ਜਿਹੜੇ ਨਵੇਂ ਆਏ ਹੈਗੇ ਆ, ਉਹ ਕੋਈ ਉਹ ਇੰਟਰਪੋਲ ਤੋਂ ਟ੍ਰੇਨਿੰਗ ਲੈ ਕੇ ਥੋੜ੍ਹਾ ਆਏ, ਉਹ ਵੀ ਪੰਜਾਬ ਦੇ ਵਿੱਚ ਹੀ ਪੁਲਿਸ ਵਾਲੇ ਆ। ਉਹਦੇ ਨਾਲ ਕਿਸ ਤਰ੍ਹਾਂ ਰੁਕੇਗੀ? ਔਰ ਫਿਰ ਸਰਕਾਰ ਕਹਿ ਰਹੀ ਹੈਗੀ ਹੈ ਕਿ ਅਸੀਂ ਐਨ ਡੀ ਪੀ ਸੀ ਐਕਟ, ਜਿਹੜਾ Narcotic Drugs and Psychotropic Substances Act ਹੁੰਦਾ, ਲਾਅ ਜਿਹੜਾ ਹੈਗਾ, ਕਾਨੂੰਨ ਜਿਹੜਾ ਹੈਗਾ, ਉਹਦੇ ਅੰਡਰ ਅਸੀਂ ਕਾਫੀ ਅਰੈਸਟ ਕਰ ਰਹੇ ਹੈਗੇ ਆ ਔਰ ਕੇਸਿਸ ਦਰਜ ਕਰ ਰਹੇ ਹਾਂ। ਪਰ ਇਹ ਜਿਹੜੀ ਪ੍ਰੋਬਲਮ ਹੈਗੀ ਹੈ, ਜਿਹੜੀ Drugs ਦੀ ਸੇਲ ਹੈਗੀ ਹੈ ਜਾਂ ਉਹਦਾ ਯੂਜ਼ ਹੈਗਾ, ਉਹ ਤਾਂ ਵੱਧ ਰਿਹਾ ਹੈਗਾ। ਹੁਣ ਇਸ ਵੇਲੇ ਜਿਸ ਵੇਲੇ ਅਸੀਂ ਕਹਿੰਦੇ ਹੈਗੇ ਆ ਕਿ ਯੂਜ਼ ਕਿੰਨਾ ਹੋ ਰਿਹਾ, ਉਹਦੀ ਇੰਟੈਂਸਿਟੀ ਕਿੰਨੀ ਹੈਗੀ ਹੈ, ਉਹ ਵੱਧ ਰਿਹਾ ਹੈਗਾ। ਹੁਣ ਕੁੜੀਆਂ ਔਰ ਔਰਤਾਂ ਵੀ Drugs ਲੈਣਾ ਸ਼ੁਰੂ ਕਰ ਦਿੱਤੀਆਂ ਔਰ ਇਸ ਵੇਲੇ ਕਰੀਬ ਛਿਆਹਠ ਤੋਂ ਸੱਤਰ ਲੱਖ ਲੋਕ ਪੰਜਾਬ ਦੇ ਵਿੱਚ ਹੈ ਜਿਹੜੇ ਬੈਨ Drugs ਹੈਗੀਆਂ ਉਹ ਲੈ ਰਹੇ ਹੈਗੇ, ਜਿਹਦੇ ਨਾਲ ਨੁਕਸਾਨ ਹੁੰਦਾ। ਉਹ ਇਹਦਾ ਕੀ ਮਤਲਬ ਹੋਇਆ ਕਿ ਇਹਦਾ ਮਤਲਬ ਹੋਇਆ ਕਿ ਐਵਰੇਜ ਹਰੇਕ ਪੰਜ ਬੰਦੇ ਚੋਂ ਇੱਕ ਬੰਦਾ ਜਿਹੜਾ ਹੈਗਾ ਇਹ Drugs ਲੈ ਰਿਹਾ ਹੈਗਾ, ਚਿੱਟਾ ਜਿਹਨੂੰ ਕਹਿੰਦੇ ਹੈਗੇ, ਔਰ ਉਹਦੇ ਨਾਲ ਇਹ ਡੈਥਸ ਹੋ ਰਹੀਆਂ ਹੈਗੀਆਂ। ਚਿੱਟਾ ਕਈ ਫਾਰਮਸ ਦੇ ਵਿੱਚ ਹੋ ਸਕਦਾ ਹੈ, ਜਾਂ ਵਾਲੀਆਂ ਜਿਹੜੀਆਂ ਬੈਨ Drugs ਹੈਗੀਆਂ ਜਾਂ ਹਾਰਮਫੁਲ Drugs ਹੈਗੀਆਂ, ਕਈ ਫਾਰਮਸ ਦੇ ਵਿੱਚ ਹੋ ਸਕਦੀਆਂ। ਕੈਪਸੂਲ ਵੀ ਮਿਲਦੇ ਹੈਗੇ ਆ, ਟੀਕੇ ਵੀ ਲੱਗਦੇ ਆ ਔਰ ਹੋਰ ਵੀ ਇਹ ਕਈ ਤਰੀਕੇ ਨਾਲ। ਹੁਣ ਇਹਦਾ ਮਤਲਬ ਕੀ ਹੋਇਆ ਕਿ ਤਿੰਨ ਕਰੋੜ ਪੰਜਾਬ ਦੀ ਆਬਾਦੀ ਹੈ, ਜੇਕਰ ਛਿਆਹਠ ਤੋਂ ਸੱਤਰ ਲੱਖ ਲੋਕ ਇਹ ਵਾਲੀਆਂ ਬੈਨ Drugs ਲੈ ਰਹੇ ਆ ਤਾਂ ਇਹਦਾ ਮਤਲਬ ਹੋਇਆ ਕਿ ਹਰੇਕ ਪੰਜ ਬੰਦੇ ਵਿੱਚੋਂ ਐਵਰੇਜ ਇੱਕ ਬੰਦਾ ਇਹ ਲੈ ਰਿਹਾ ਹੈਗਾ। ਇਹ ਬਹੁਤ ਵੱਡਾ ਤਬਾਹੀ ਹੋ ਰਹੀ ਹੈ ਪੰਜਾਬ ਦੇ ਵਿੱਚ, ਇਹਨੂੰ ਇਮੀਡੀਏਟਲੀ ਰੋਕਣਾ ਪਏਗਾ। ਤਾਂ ਇਹ ਗੌਰਮੈਂਟ ਕਹਿ ਰਹੀ ਹੈਗੀ ਹੈ, ਭਗਵੰਤ ਮਾਨ Bhagwant Mann ਗੌਰਮੈਂਟ ਔਰ ਦੀ ਪੁਲਿਸ ਕਹਿ ਰਹੀ ਹੈ ਕਿ ਅਸੀਂ ਹੁਣ ਇਹ ਇੱਕ ਸਾਲ ਪਹਿਲੇ ਇੱਕ ਸਾਲ ਪਹਿਲੇ Punjab ਐਂਡ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਕਿ Drugs ਦਾ ਜਿਹੜਾ ਬਿਜ਼ਨਸ ਹੈਗਾ ਪੰਜਾਬ ਦੇ ਵਿੱਚ, ਇਹ ਇਸ ਲਈ ਵੱਧ ਰਿਹਾ ਕਿ ਪੁਲਿਸ ਮਿਲੀ ਹੋਈ ਹੈ, ਜਿਹੜੇ ਡਰੱਗ ਪੈਡਲਰਸ ਹੈਗੇ ਆ, ਜਿਹੜੇ Drugs ਵੇਚਦੇ ਹੈਗੇ ਆ, ਉਹਦੇ ਨਾਲ ਪੁਲਿਸ ਮਿਲੀ ਹੋਈ ਹੈ, Punjab ਪੁਲਿਸ, ਇਸ ਲਈ ਇਹ ਵੱਧ ਰਹੀ ਹੈਗੀ ਹੈ। ਪਰ ਕੋਰਟ ਨੇ ਕੋਈ ਵੀ ਉਹਨਾਂ ਨੂੰ ਜੁਰਮਾਨਾ ਨਹੀਂ ਲਗਾਇਆ, ਕੋਈ ਪਨਿਸ਼ਮੈਂਟ ਨਹੀਂ ਦਿੱਤੀ। ਇਹ ਕੋਰਟ ਜਿਹੜੇ ਹੈਗੇ ਆ, ਬੜੀ ਕੋਰਟਾਂ ਦਾ ਤਾਂ ਇੰਨਾ ਬੁਰਾ ਹਾਲ ਆ ਪੂਰੇ ਹਿੰਦੁਸਤਾਨ ਦੇ ਵਿੱਚ। ਉਸ ਤਰ੍ਹਾਂ ਇਹ ਪੰਜਾਬ ਐਂਡ ਹਰਿਆਣਾ ਦੇ ਜਿਹੜੇ ਜੱਜਿਸ ਹੈਗੇ ਹਾਈ ਕੋਰਟ ਦੇ, ਉਹਨਾਂ ਨੇ ਇਹ ਤਾਂ ਕਹਿ ਦਿੱਤਾ ਕਿ ਪੁਲਿਸ ਮਿਲੀ ਹੋਈ ਹੈ, ਪਰ ਉਹਨਾਂ ਨੇ ਸਜ਼ਾ ਦੇਣ ਵਾਸਤੇ ਕਿਸੇ ਨੂੰ ਨਹੀਂ ਕਿਹਾ। ਤੁਸੀਂ ਬਾਹਰ ਬਹਿ ਕੇ ਇਹ ਗੱਲਾਂ ਕਰਦੇ ਹੋ ਕਿ ਕੋਰਟ ਨੇ ਫਟਕਾਰ ਲਗਾਤੀ, ਫਟਕਾਰ ਲਗਾਤੀ, ਫਟਕਾਰ ਲਗਾਤੀ। ਉਹਦਾ ਕੋਈ ਮਤਲਬ ਨਹੀਂ ਫਟਕਾਰ ਦਾ।
ਕੋਰਟ ਵਾਲੇ ਕੋਈ ਫਟਕਾਰ ਲਗਾਉਣ ਵਾਸਤੇ ਜੱਜ ਬੈਠੇ ਉੱਥੇ? ਉਹਨਾਂ ਨੇ ਉਹਨਾਂ ਲਾਅ ਯੂਜ਼ ਕਰਕੇ ਕਿ ਕਿਸੇ ਬੰਦੇ ਨੂੰ ਜਾਂ ਐਕੁਇਟ ਕਰਨਾ ਜਾਂ ਉਹਨੂੰ ਕਨਵਿਕਟ ਕਰਨਾ, ਜਾਂ ਉਹਨੂੰ ਸਜ਼ਾ ਦੇਣੀ ਹੈ ਜਾਂ ਛੱਡਣਾ, ਹੋਰ ਕੁਝ ਵੀ ਨਹੀਂ ਹੈਗਾ ਉਹਦਾ ਕੰਮ। ਜੱਜ ਐਵੇਂ ਹੀ ਉੱਥੇ ਬਹਿ ਕੇ ਗੱਪਾਂ ਮਾਰਦੇ ਆ ਉੱਥੇ, ਤੇ ਤੁਸੀਂ ਉਹਦੇ ਨਾਲ ਇੰਪ੍ਰੈਸ ਹੋ ਜਾਂਦੇ ਕਿ ਕੋਰਟ ਨੇ ਫਟਕਾਰ ਲਗਾਈ। ਫਟਕਾਰ, ਉਹਦਾ ਕੋਈ ਮਤਲਬ ਨਹੀਂ ਫਟਕਾਰ ਦਾ। They have to either punish or acquit the accused. ਤਾਂ ਉਹਨੂੰ Punjab ਪੁਲਿਸ ਨੂੰ ਉਹਨੇ ਕੁਝ ਨਹੀਂ, ਹਾਈ ਕੋਰਟ ਨੇ ਸਜ਼ਾ ਲਗਾਈ। ਹੁਣ ਕੀ ਹੈ, Bhagwant Mann ਗਵਰਨਮੈਂਟ ਔਰ Punjab ਪੁਲਿਸ ਕਹਿ ਰਹੀ ਹੈ ਕਿ ਅਸੀਂ ਇੱਕ ਈਡੀਪੀ ਪ੍ਰੋਗਰਾਮ ਸ਼ੁਰੂ ਕੀਤਾ। ਈਡੀਪੀ ਦਾ ਮਤਲਬ ਹੈਗਾ Enforcement, De Addiction and Prevention. E ਤੋਂ ਐਨਫੋਰਸਮੈਂਟ, ਡੀ ਤੋਂ ਡੀ ਐਡਿਕਸ਼ਨ, ਪੀ ਤੋਂ ਪ੍ਰੀਵੈਂਸ਼ਨ। ਇਹ ਪ੍ਰੋਗਰਾਮ ਅਸੀਂ ਉੱਥੇ ਸ਼ੁਰੂ ਕੀਤਾ ਹੈ। ਐਨਫੋਰਸਮੈਂਟ ਦਾ ਮਤਲਬ ਹੈ ਕਿ ਅਸੀਂ ਕਾਨੂੰਨ ਨੂੰ ਯੂਜ਼ ਕਰਕੇ ਇਹਨੂੰ ਰੋਕਾਂਗੇ। ਦੂਸਰਾ ਡੀ ਐਡਿਕਸ਼ਨ, ਜਿਨ੍ਹਾਂ ਨੂੰ ਲਤ ਲੱਗ ਗਈ ਹੈਗੀ ਹੈ ਨਸ਼ਿਆਂ ਦੀ, ਉਹਨਾਂ ਨੂੰ ਅਸੀਂ ਸਿੱਧੇ ਰਸਤੇ ਤੇ ਲੈ ਕੇ ਆਵਾਂਗੇ। ਪ੍ਰੀਵੈਂਸ਼ਨ, ਜਿਹੜਾ ਹੋਰ ਵੱਧ ਰਿਹਾ ਹੈਗਾ, ਉਹਨੂੰ ਕਿਸ ਤਰੀਕੇ ਦੇ ਨਾਲ ਰੋਕਾਂਗੇ। ਉਹ ਕਾਉਂਸਲਿੰਗ ਹੋ ਸਕਦੀ ਹੈਗੀ ਹੈ, ਸਜ਼ਾ ਹੋ ਸਕਦੀ ਹੈ, ਕਿਸੇ ਵੀ ਤਰੀਕੇ ਨਾਲ ਰੋਕਾਂਗੇ ਉਹ। ਪਰ ਪ੍ਰੋਗਰਾਮ ਕੰਮ ਹੀ ਨਹੀਂ ਕਰ ਰਹੇ ਹੈਗੇ। ਤਾਂ ਇਸ ਲਈ ਹੁਣ ਕੀ ਜ਼ਰੂਰਤ ਹੈਗੀ ਹੈ? ਜਿਸ ਵੇਲੇ Bhagwant Mann ਗਵਰਨਮੈਂਟ ਬਣੀ ਸੀ, ਉਸ ਤੋਂ ਪਹਿਲੇ ਇਹਨਾਂ ਦਾ ਜਿਹੜਾ ਲੀਡਰ ਹੈਗਾ ਅਰਵਿੰਦ ਕੇਜਰੀਵਾਲ, ਉਹਨੇ ਵੀਡੀਓ ਦੇ ਵਿੱਚ, ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦਾ ਫੈਲਿਆ ਹੋਇਆ ਕਿ ਤਿੰਨ तीन से चार महीने में हम ये Drugs की प्रॉब्लम Punjab में से ठीक कर देंगे, इसको हटा देंगे। ਔਰ ਸਾਹਮਣੇ ਬੈਠੇ ਮੂਰਖ ਕੁਝ ਲੋਕ ਤਾੜੀਆਂ ਮਾਰ ਰਹੇ ਸੀ ਕਿ ਇਹਦੇ ਕੋਲ ਕੋਈ ਜਾਦੂ ਦੀ ਛੜੀ ਹੈਗੀ ਹੈ ਜਿਹੜਾ ਤਿੰਨ ਤੋਂ ਚਾਰ ਮਹੀਨੇ 'ਚ ਖਤਮ ਕਰ ਦੇਗਾ। ਉਹਨੇ ਲੋਕਾਂ ਨੂੰ, Punjab ਵਾਲਿਆਂ ਨੂੰ ਮੂਰਖ ਬਣਾ ਕੇ ਵੋਟਾਂ ਲੈਣੀਆਂ ਸੀ। ਉਹ ਮੂਰਖ ਬਣ ਗਏ ਆ ਸਾਰੇ, ਵੈਸੇ ਮੂਰਖ ਹੈਗੇ ਉੱਥੇ, ਅਨਪੜ੍ਹ ਹੈ ਲੋਕ। ਉਹਨਾਂ ਨੇ, ਮੂਰਖਾਂ ਨੇ ਇਹਨੂੰ ਸਰਕਾਰ ਬਣਾ ਦਿੱਤੀ ਔਰ ਜਿੱਤ ਗਿਆ। ਔਰ ਦੂਸਰੀ ਗੱਲ ਹੈ, ਕੋਈ ਵੀ ਪੋਲੀਟੀਸ਼ੀਅਨ ਕਿਸੇ ਵੀ ਪਾਰਟੀ ਦਾ, ਚਾਹੇ ਉਹ ਕਾਂਗਰਸ ਦਾ, ਬੀਜੇਪੀ ਦਾ, ਅਕਾਲੀਆਂ ਦਾ ਹੈਗਾ, ਜਿਹੜਾ ਕਹਿੰਦਾ ਕਿ ਅਸੀਂ Drugs ਦੀ ਪ੍ਰੋਬਲਮ ਨੂੰ ਇਮੀਡੀਏਟਲੀ ਸੋਲਵ ਕਰ ਦਾਂਗੇ, ਉਹ ਬੜਾ ਹੀ ਬੇਈਮਾਨ ਹੈ ਪੋਲੀਟੀਸ਼ੀਅਨ। ਝੂਠ ਬੋਲਦੇ ਆ ਸਾਰੀ ਪਾਰਟੀਆਂ ਵਾਲੇ, ਸੌਰੀ। ਇਹ Drugs ਦੀ ਪ੍ਰੋਬਲਮ ਇੰਨੀ ਆਸਾਨੀ ਨਾਲ ਸੋਲਵ ਹੋਣ ਵਾਲੀ ਨਹੀਂ ਹੈਗੀ ਹੈ। ਤਾਂ ਹੁਣ ਇਹਨੂੰ ਸੋਲਵ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਵਾਂ ਕਿ ਮੈਂ ਯੂਨਾਈਟਿਡ ਨੇਸ਼ਨਸ ਦੇ ਨਾਲ ਵੀ ਕੰਮ ਕੀਤਾ ਹੈਗਾ, UNIDO, United Nation Industrial Development Organisation। ਉਹਨਾਂ ਦੀ ਜਿਹੜੀ ਇੰਡਸਟਰੀ ਨੂੰ ਡਿਵੈਲਪ ਕਰਦੀ ਹੈਗੀ ਹੈ, ਉਹ ਇੱਕ ਉਹਨਾਂ ਦਾ ਵਿੰਗ ਹੈਗਾ, ਡਿਪਾਰਟਮੈਂਟ ਹੈਗਾ UNIDO, United Nation Industrial Development Organisation। ਉਹਦੇ ਵਿੱਚ ਵੀ ਮੈਂ ਕੰਮ ਕੀਤਾ। ਔਰ ਉਸੇ ਤਰ੍ਹਾਂ ਦੇ ਨਾਲ ਉਹਨਾਂ ਦੀ ਇੱਕ ਹੋਰ ਇਸ ਤਰ੍ਹਾਂ ਹੀ ਵਿੰਗ ਹੈਗਾ, ਆਰਗੇਨਾਈਜੇਸ਼ਨ, ਜਿਹਦਾ ਨਾਮ ਹੈਗਾ United Nations Office of Drug Drugs and Crime, United Nations Office of Drugs and Crime, ਇਹਦਾ ਮਤਲਬ ਹੈ U N O D C। ਉੱਥੇ ਇਹਨਾਂ ਦੀ ਕੰਪਲੇਂਟ ਜਾਣੀ ਚਾਹੀਦੀ। ਉਹ ਕਿਸ ਤਰ੍ਹਾਂ ਜਾਏਗੀ, ਉਹਦਾ ਮੈਂ ਥੋੜ੍ਹਾ ਜਿਹਾ ਤੁਹਾਨੂੰ ਪ੍ਰੋਸੈਸ ਇਸ ਵੀਡੀਓ ਦੇ ਵਿੱਚ ਸਮਝਾਉਣ ਲੱਗਾ ਹਾਂ। ਵੀਡੀਓ ਜ਼ਿਆਦਾ ਵੱਡਾ ਤਾਂ ਨਹੀਂ ਮੈਂ ਬਣਾ ਸਕਦਾ, ਮੈਂ ਥੋੜ੍ਹਾ ਜਿਹਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਤੁਹਾਨੂੰ, ਇਹ ਕਿਸ ਤਰ੍ਹਾਂ ਹਟ ਸਕਦੀ ਹੈਗੀ ਹੈ, ਅਸੀਂ ਉੱਥੇ ਤੱਕ ਕਿਸ ਕਦੋਂ ਪਹੁੰਚਾਂਗੇ।
ਤਾਂ ਸ਼ੁਰੂ ਦੇ ਵਿੱਚ ਅਸੀਂ ਇਹ ਜਿਹੜਾ ਵੀ Bhagwant Mann ਗੌਰਮੈਂਟ ਕਰ ਰਹੀ ਹੈ ਉੱਥੇ ਜਾਂ ਪੁਲਿਸ ਕਰ ਰਹੀ ਹੈ ਉੱਥੇ, ਉਹ ਇੰਨੇ ਇਫੈਕਟਿਵ ਪ੍ਰੋਗਰਾਮ ਨਹੀਂ ਹੈਗੇ, ਤਾਂ ਹੀ ਇਹ ਵੱਧਦੀ ਜਾ ਰਹੀ ਹੈਗੀ ਹੈ ਇਹਦੀ ਪ੍ਰੋਬਲਮ ਨਸ਼ਿਆਂ ਦੀ। ਤਾਂ ਸਾਨੂੰ ਕਰਨਾ ਕੀ ਪਏਗਾ? ਸਭ ਤੋਂ ਪਹਿਲੇ ਕੀ ਕਰਨਾ ਪਏਗਾ? ਜਿਸ ਤਰ੍ਹਾਂ ਇਹ ਐਂਟੀ ਡਰੱਗ ਕਮੇਟੀਜ਼ ਬਣੀਆਂ ਸੀ ਉੱਥੇ, ਯਾਨੀ ਕਿ ਨਸ਼ਾ ਰੋਕੋ ਕਮੇਟੀਜ਼ ਪਿੰਡਾਂ ਦੇ ਵਿੱਚ ਬਣੀਆਂ ਸੀ Punjab ਦੇ ਵਿੱਚ, ਉਹਨਾਂ ਨੂੰ ਕੰਸੋਲੀਡੇਟ ਕਰਨ ਦੀ ਜ਼ਰੂਰਤ ਹੈ। ਕੰਸੋਲੀਡੇਟ ਦਾ ਮਤਲਬ ਹੈਗਾ ਕਿ ਬਹੁਤ ਜ਼ਿਆਦਾ ਬਣਾਉਣ ਦੀ ਜ਼ਰੂਰਤ ਨਹੀਂ, ਬਲਕਿ ਸਾਰੀਆਂ ਜਿੰਨੀਆਂ ਕਮੇਟੀਜ਼ ਆ ਉਹਨੂੰ ਇੱਕ ਵੱਡੀ ਕਮੇਟੀ ਦੇ ਅੰਡਰ ਲੈ ਕੇ ਆਉਣ ਦੀ ਜ਼ਰੂਰਤ ਹੈਗੀ, ਅਲੱਗ-ਅਲੱਗ ਨਹੀਂ ਹੋਣੀਆਂ ਚਾਹੀਦੀਆਂ। ਉਹ ਹੁਣ ਜਿਹੜੀ ਕਮੇਟੀ ਬਣੇਗੀ, ਉਹਦੇ ਕੁਝ ਆਫਿਸ ਬੇਅਰਰਸ ਬਣਾ ਲਓ ਔਰ ਕਮੇਟੀ ਦੇ ਮੈਂਬਰਸ ਬਣਾ ਲਓ, ਯਾਨੀ ਕਿ ਬਾਰਾਂ ਤੋਂ ਪੰਦਰਾਂ ਬੰਦਿਆਂ ਦੀ ਹੈ ਟੋਟਲ ਕਮੇਟੀ, ਜਿਹੜੇ ਆਫਿਸ ਬੇਅਰਰਸ ਹੋਣਗੇ ਉੱਪਰ। ਉਹ ਕੀ ਕਰਨਗੇ ਕਿ ਪਿੰਡਾਂ ਦੇ ਵਿੱਚੋਂ ਇਹ ਡਾਟਾ ਲੈ ਕੇ ਕਿ ਕੌਣ ਉੱਥੇ ਵੇਚ ਰਿਹਾ, ਕੌਣ ਨਸ਼ਾ ਕਰ ਰਿਹਾ ਹੈਗਾ, ਉਹ ਡਾਟਾ ਦੀਆਂ ਲਿਸਟਾਂ ਬਣਾਉਣਗੇ। ਮੈਂ ਸੁਣਿਆ ਕਿ ਲਿਸਟਾਂ ਬਣਾ ਰਹੇ ਹੈਗੇ ਉਹ, ਪਰ ਮੈਂ ਅੱਜ ਤੱਕ ਕੋਈ ਨਹੀਂ ਦੇਖੀ, ਕਿਉਂਕਿ ਉਹਨਾਂ ਨੂੰ ਇਹ ਕਮਿਊਨੀਕੇਸ਼ਨ ਦੇ ਪ੍ਰੋਸੈਸਿਸ ਦਾ ਪਤਾ ਹੀ ਨਹੀਂ ਹੈਗਾ। ਜ਼ਿਆਦਾਤਰ ਇਹ ਜਿਹੜੇ ਕਮੇਟੀ ਚਲਾ ਰਹੇ ਹੈਗੇ ਆ ਜਾਂ ਇਹ ਜਿਹੜੇ Drugs ਨੂੰ ਰੋਕਣ ਵਾਸਤੇ ਹੋਰ ਕੰਮ ਕਰ ਰਹੇ ਹੈਗੇ, they are not properly educated. ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਮਾਡਰਨ ਜਿਹੜਾ ਇਸ ਵੇਲੇ ਪੀਰੀਅਡ ਚੱਲ ਰਿਹਾ ਹੈਗਾ, ਇਹਦੇ ਵਿੱਚ ਤੁਸੀਂ ਆਪਣਾ ਕਮਿਊਨੀਕੇਸ਼ਨਸ ਕੈਂਪੇਨ ਕਿਸ ਤਰ੍ਹਾਂ ਚਲਾਉਣਾ। ਤਾਂ ਉਹ ਜਿਹੜੀਆਂ ਲਿਸਟਾਂ ਹੈਗੀਆਂ, ਉਹਨਾਂ ਨੂੰ ਪਬਲਿਕ ਕਰਨਾ ਪਏਗਾ। ਕੋਈ ਵੈਬਸਾਈਟ ਬਣਾ ਲਓ, ਜੇਕਰ ਤੁਹਾਡੇ ਕੋਲ ਕੋਈ ਬੰਦਾ ਹੈਗਾ ਤਾਂ ਉਹਨੂੰ ਕਹੋ ਕਿ ਵੈਬਸਾਈਟ ਬਣਾ ਕੇ ਉਹਦੇ ਉੱਤੇ ਪਾਣੀ, ਸਿੱਧੀ ਨਹੀਂ ਪਾਣੀ ਕਦੇ ਵੀ, ਯਾਨੀ ਕਿ ਕਿਸੇ ਦਾ ਤੁਹਾਨੂੰ ਪਤਾ ਚੱਲਿਆ ਕਿ ਪਿੰਡ ਦੇ ਵਿੱਚ ਇਹ ਵੇਚ ਰਿਹਾ, ਇਹ ਲੈ ਰਿਹਾ ਨਸ਼ਾ, ਉਹਦਾ ਸਿੱਧਾ ਨਾਮ ਨਹੀਂ ਲਿਖਣਾ। ਤੁਸੀਂ ਉਹਦਾ ਨਾਮ ਲਿਖ ਕੇ ਆਪਣੀ ਕੰਪਲੇਂਟ ਬਣਾ ਕੇ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਉੱਥੇ ਦੇ ਪੁਲਿਸ ਸਟੇਸ਼ਨ ਨੂੰ ਦੇਣੀ ਹੈਗੀ। ਪੁਲਿਸ ਸਟੇਸ਼ਨ ਤੋਂ ਇੱਕ ਉਹਦਾ ਡੀ ਡੀ ਆਰ ਨੰਬਰ ਲੈਣਾ ਹੈਗਾ। ਉਹ ਡੀ ਡੀ ਸਟੈਂਪ ਲਗਾ ਦਿੰਦੀ ਹੈ ਪੁਲਿਸ ਔਰ ਉਹਦਾ ਨੰਬਰ ਦੇ ਦਿੰਦੀ ਹੈ ਕਿ ਇਹ ਡੀ ਡੀ ਆਰ। ਉਸ ਤੋਂ ਬਾਅਦ ਉਹ ਲਿਸਟ ਨੂੰ ਤੁਸੀਂ ਪੰਦਰਾਂ ਦਿਨ ਵੇਟ ਕਰੋ, ਉਹਦੇ ਵਿੱਚ ਕੰਪਲੇਂਟ 'ਚ ਲਿਖੋ ਕਿ ਅਸੀਂ ਪੰਦਰਾਂ ਦਿਨ ਦਾ ਤੁਹਾਨੂੰ ਪੁਲਿਸ ਨੂੰ ਟਾਈਮ ਦੇ ਰਹੇ ਹਾਂ ਕਿ ਇਹਨਾਂ ਬੰਦਿਆਂ ਨੂੰ ਪਕੜ ਕੇ ਇਹ ਐਕਸ਼ਨ ਇਮੀਡੀਏਟਲੀ ਲਿੱਤਾ ਜਾਏ। ਜੇ ਪੰਦਰਾਂ ਦਿਨ 'ਚ ਪੁਲਿਸ ਐਕਸ਼ਨ ਨਹੀਂ ਲੈਂਦੀ ਹੈਗੀ, ਉਹਨੂੰ ਪਬਲਿਕ ਕਰ ਦਿਓ। ਤਾਂ ਉਸ ਤੋਂ ਬਾਅਦ ਉਹ ਤੁਸੀਂ ਉਹ ਵਾਲੀਆਂ ਲਿਸਟਾਂ ਪਾਤੀਆਂ। ਇਸ ਤਰ੍ਹਾਂ ਹੀ ਤੁਸੀਂ ਜ਼ਿਆਦਾ ਵੱਡਾ ਹਾਲੇ ਏਰੀਆ ਨਾ, ਕੁਛ ਇੱਕ ਜਾਂ ਦੋ ਡਿਸਟ੍ਰਿਕਟ ਦੇ ਵਿੱਚ ਹੀ ਆਪਣਾ ਇੱਕ ਪ੍ਰੋਟੋਟਾਈਪ ਬਣਾਓ ਕਿ ਇਹ ਤੁਹਾਡਾ ਸਿਸਟਮ ਇੱਕ ਜਾਂ ਦੋ ਡਿਸਟ੍ਰਿਕਟ ਦੇ ਵਿੱਚ ਚੱਲਦਾ ਜਾਂ ਨਹੀਂ ਚੱਲਦਾ। ਉਸ ਤੋਂ ਬਾਅਦ ਕੀ ਕਰਨਾ ਤੁਸੀਂ ਕਿ ਜਿਸ ਵੇਲੇ ਇਹ ਲਿਸਟਾਂ ਪਾ ਦਿੱਤੀਆਂ ਹੈਗੀਆਂ ਉੱਥੇ, ਉਸ ਤੋਂ ਬਾਅਦ ਉਹ ਲੋਕਾਂ ਦੇ ਵੀਡੀਓ ਜਿਹੜੇ ਰੋਂਦੀਆਂ ਹੋਈਆਂ ਮਾਵਾਂ ਜਾਂ ਉਹਨਾਂ ਦੀਆਂ ਪਤਨੀਆਂ ਹੈਗੀਆਂ, ਔਰਤਾਂ ਹੈਗੀਆਂ, ਉਹਨਾਂ ਦੇ ਵੀਡੀਓਜ਼ ਮੈਂ ਕਈ ਦੇਖੇ ਹੈਗੇ ਇੱਥੇ, ਉਹ ਪਾਓ ਉਹਦੇ ਨਾਲ ਵੈਬਸਾਈਟ ਦੇ ਉੱਤੇ। ਇਹ ਸਾਰੀ ਚੀਜ਼ ਨੂੰ ਇਹਨੂੰ ਪਬਲਿਕ ਕਰੋ। ਉਹਦੀ ਇੱਕ ਇੱਕ ਕਾਪੀ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਹੀ ਭੇਜ ਸਕਦੇ ਹੈਗੇ। ਮੈਂ ਕੀ ਕੀਤਾ ਹੈਗਾ, ਤੁਹਾਨੂੰ ਮੈਂ ਕੀ ਦੱਸਦਾ, ਮੈਂ ਮਾਈਕਰੋਸਾਈਟਸ ਬਣਾਉਣਾ ਹੈਗਾ, ਮੈਂ ਇੱਕ ਆਪਣੇ ਦਾ ਨਿਊਜ਼ ਸਾਈਟ ਚਲਾਉਣਾ। ਉਸ ਤੋਂ ਬਾਅਦ ਜਿਹੜੇ ਇਹੋ ਜਿਹੇ ਵੱਡੇ ਵੱਡੇ ਇਸ਼ੂਜ਼ ਹੈਗੇ, ਉਹਨਾਂ ਦੇ ਉੱਤੇ ਮੈਂ ਇੱਕ ਡੈਡੀਕੇਟਿਡ, ਯਾਨੀ ਕਿ ਉਹਦੇ ਉੱਤੇ ਉਸੇ ਇਸ਼ੂ ਨੂੰ ਕਵਰ ਕੀਤਾ ਜਾਏਗਾ। ਜਿਸ ਤਰ੍ਹਾਂ ਕਿ ਮੈਂ ਇੱਕ ਈ ਵੀ ਐਮ ਦੀ, ਜਿਹੜੀ ਇੰਡੀਆ ਦੇ ਇਲੈਕਸ਼ਨਸ ਦੇ ਵਿੱਚ electronic VOTING machine E V M ਦੀ ਹੇਰਾਫੇਰੀ ਹੁੰਦੀ ਹੈ, ਉਹਦੇ ਉੱਤੇ ਮੈਂ ਇੱਕ ਬਹੁਤ ਅੱਛੀ ਕੰਪਰੀਹੈਂਸਿਵ ਸਾਈਟ ਬਣਾਈ ਹੋਈ ਹੈ। ਉਸੇ ਤਰ੍ਹਾਂ ਜਿਹੜਾ ਕਿਸਾਨਾਂ ਦਾ ਇਸ਼ੂਜ਼ ਹੈਗੇ ਆ, ਐਮਐਸਪੀ ਦਾ ਹੈਗਾ ਜਾਂ ਹੋਰ ਜਿਹੜੇ ਇਸ਼ੂਜ਼ ਹੈਗੇ ਆ, ਉਹਨਾਂ ਦੇ ਉੱਤੇ ਜਿਹੜੇ ਅਤਿਆਚਾਰ ਹੋ ਰਹੇ ਹੈਗੇ ਆ, ਉਹਦੇ ਵਾਸਤੇ ਕਿਸਾਨਾਂ ਵਾਸਤੇ ਇੱਕ ਅਲੱਗ ਬਣਾਈ ਹੈ। ਇਸ ਤਰ੍ਹਾਂ ਹੀ ਮੈਂ Drugs ਵਾਸਤੇ ਵੀ ਬਣਾ ਸਕਦਾ ਹੈਗਾ ਵਾਂ ਔਰ ਇਹ ਸਾਰੀ ਇਨਫੋਰਮੇਸ਼ਨ ਉਸ ਵੈਬਸਾਈਟ ਤੇ ਆ ਕੇ ਇਹਨੂੰ ਅਸੀਂ ਸਰਕੂਲੇਟ ਕਰਨਾ ਸਭ ਜਗ੍ਹਾ ਤੇ। ਸਭ ਤੋਂ ਪਹਿਲੇ ਤਾਂ ਇਹੀ ਹੋਣਾ ਚਾਹੀਦਾ ਹੈਗਾ ਕਿ ਜਿੰਨੀ ਦੇਰ ਤੱਕ ਅਸੀਂ ਇਹਨੂੰ ਫੈਲਾਵਾਂਗੇ ਨਹੀਂ ਕਿ ਇੰਨੀ ਵੱਡੀ ਇਹ ਪ੍ਰੋਬਲਮ ਹੈ, ਉਨੀ ਦੇਰ ਤੱਕ ਕੋਈ ਨਾ ਲਾਅ ਇਨਫੋਰਸਮੈਂਟ, ਨਾ ਸਰਕਾਰ ਔਰ ਨਾ ਹੀ ਕੋਈ ਕੋਰਟਸ ਕੋਈ ਐਕਸ਼ਨ ਲੈਣਗੇ। ਇਹ ਜਿਸ ਵੇਲੇ ਸਾਰੀ ਇਨਫੋਰਮੇਸ਼ਨ ਬਣ ਜਾਏਗੀ, ਇਹਨੂੰ ਅਸੀਂ ਫਿਰ ਫਿਰ ਅਸੀਂ ਪਹਿਲੇ ਕੋਰਟਸ ਦੇ ਵਿੱਚ ਮੈਂ ਪਟੀਸ਼ਨਸ ਪਾਵਾਂਗਾ। ਮੈਂ ਕਈ ਪਟੀਸ਼ਨਸ ਪਾਉਣਾ, ਤੁਸੀਂ ਸ਼ਾਇਦ ਜਾਣਦੇ ਵੀ ਹੋਵੋਗੇ ਮੇਰੇ ਉੱਥੇ ਮੈਂ ਲਿੰਕਸ ਇਹਦੇ ਥੱਲੇ ਛੱਡ ਦਾਂਗਾ, ਤੁਸੀਂ ਸਾਰੇ ਉਹ ਲਿੰਕਸ ਦੇਖ ਲੈਣਾ। ਇਹ ਜਿਹੜੀਆਂ ਮੈਂ ਕਿਸਾਨਾਂ ਵਾਸਤੇ ਜਾਂ ਈਵੀਐਮ ਵਾਸਤੇ ਮਾਈਕਰੋਸਾਈਟਸ ਬਣਾਈਆਂ, ਉਹ ਵੀ ਆਪਣੇ ਕੰਮ ਦੇ ਬਾਰੇ ਵੀ, ਔਰ ਜਿਹੜੀਆਂ ਪਟੀਸ਼ਨਸ ਪਾਉਣਾ ਉਹ ਵੀ ਉਹ ਦੇਖ ਲੈਣਾ। ਫਿਰ ਮੈਂ United Nations Office of Drugs and Crime ਦੇ ਵਿੱਚ ਅਪਰੋਚ ਕਰਾਂਗਾ ਵਿਦ the petition ਕਿ ਇਹ ਵਾਲੀ ਪ੍ਰੋਬਲਮ ਉੱਥੇ ਸਰਕਾਰ ਦੇ ਵਿੱਚ ਹੋ ਰਹੀ ਹੈਗੀ ਹੈ, ਸਰਕਾਰ is not able to stop this problem in Punjab, so you take some action. ਤਾਂ ਉੱਥੇ ਮੈਂ ਉਹ ਜਿਸ ਵੇਲੇ ਪਟੀਸ਼ਨ ਪਾਵਾਂਗਾ ਤਾਂ ਫਿਰ ਸਰਕਾਰ ਤੇ ਜਿਹੜਾ ਪ੍ਰੈਸ਼ਰ ਬਣੇਗਾ, ਤਾਂ ਸ਼ਾਇਦ ਹੋ ਸਕਦਾ ਕਿ ਇੱਥੇ ਕੋਈ ਐਕਸ਼ਨ ਹੋਏ। ਵੈਸੇ ਇਹਦੇ 'ਚ ਰਿਸਕ ਮੈਨੂੰ ਵੀ ਬੜਾ, ਪਰ ਮੈਨੂੰ ਆਲਰੇਡੀ ਮੈਂ ਜਿਹੜਾ ਕੰਮ ਕਰਦਾ ਹੈਗਾ ਸਰਕਾਰ ਉਸ ਤੋਂ ਖੁਸ਼ ਨਹੀਂ ਹੈਗੀ। ਮੈਨੂੰ ਕਈ ਤਰ੍ਹਾਂ ਦੀਆਂ ਥ੍ਰੈਟਸ ਆਉਂਦੀਆਂ, ਜਾਨ ਤੋਂ ਮਾਰਨ ਦੀ ਵੀ ਧਮਕੀ ਹੈਗੀ ਹੈ ਔਰ ਉਹ ਸਰਕਾਰ ਦੇ ਔਰ N H R C, National Human Rights Commission ਨੇ ਦਿੱਲੀ ਪੁਲਿਸ ਕਮਿਸ਼ਨਰ ਨੂੰ ਨੋਟਿਸ ਵੀ ਇਸ਼ੂ ਕੀਤਾ ਕਿ ਮੈਨੂੰ ਬਚਾਇਆ ਜਾਏ। ਔਰ ਨਾਲ ਹੀ ਇੱਕ ਆਰ ਐਸ ਐਫ ਜਿਹੜੀ ਜਰਨਲਿਸਟ ਨੂੰ ਪ੍ਰੋਟੈਕਟ ਕਰਦੀ ਹੈ ਪੂਰੇ ਵਰਲਡ ਦੇ ਵਿੱਚ, ਰਿਪੋਰਟਰਸ ਵਿਦਆਊਟ ਬਾਰਡਰਸ, ਬੜੀ ਵੱਡੀ ਸੰਸਥਾ ਉਹ ਫਰਾਂਸ ਦੇ ਵਿੱਚ, ਉਹਨੇ ਵੀ ਮੇਰੇ ਬਾਰੇ ਲਾਅ ਮਿਨਿਸਟਰ ਨੂੰ ਇੰਡੀਆ ਦੇ ਔਰ ਹੋਮ ਮਿਨਿਸਟਰ ਨੂੰ ਲਿਖਿਆ ਹੈਗਾ ਕਿ ਮੈਨੂੰ ਪ੍ਰੋਟੈਕਟ ਕੀਤਾ ਜਾਏ। ਮੈਨੂੰ ਕਈ ਥ੍ਰੈਟਸ ਹੈਗੀਆਂ ਕਈ ਤਰ੍ਹਾਂ ਦੀਆਂ, ਯਾਨੀ ਕਿ ਲੀਗਲ ਥ੍ਰੈਟਸ ਵੀ ਹੈਗੀਆਂ, ਝੂਠੇ ਕੇਸ ਪਾਉਂਦੇ ਮੇਰੇ ਤੇ ਔਰ ਜਾਨ ਤੋਂ ਮਾਰਨ ਦੀਆਂ ਧਮਕੀਆਂ ਹੈਗੀਆਂ, ਉਹ ਵੀ ਤੁਸੀਂ ਥੱਲੇ ਦੇਖ ਸਕਦੇ ਹੋ। ਤਾਂ ਮੈਂ ਇਹ ਇਹ ਸਾਰਾ ਇਸ ਤਰ੍ਹਾਂ ਇਹ ਕੈਂਪੇਨ ਕਰਾਂਗੇ। ਇਹ 'ਚ ਟਾਈਮ ਤਾਂ ਲੱਗੇਗਾ, ਮੈਂ ਕੋਈ ਇਹ ਤਾਂ ਨਹੀਂ ਕਹਿ ਸਕਦਾ ਕਿ ਵੀ ਇਹ ਬਹੁਤ ਜਲਦੀ ਹੋ ਜਾਏਗਾ, ਬਟ ਇਹ process, we will have have to follow this process ਤਾਂ ਕਿ ਅਸੀਂ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਆ ਉਹਨੂੰ ਬਚਾ ਸਕੀਏ। ਹੁਣ ਜਿਹੜਾ ਜਿੰਨਾ ਵੀ ਇਹ ਸਰਕਾਰ ਕੰਮ ਕਰ ਰਹੀ ਹੈ, ਠੀਕ ਕਰ ਰਹੀ ਹੈ, ਗਲਤ ਕਰ ਰਹੀ ਹੈ, ਮੈਂ ਉਹ 'ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਇਹ ਝੂਠ ਜਿਹੜਾ ਬੋਲ ਰਹੇ ਹੈਗੇ ਆ, ਇਹ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਇਮੀਡੀਏਟਲੀ। ਝੂਠ ਬੋਲਣ ਦਾ ਕੇਜਰੀਵਾਲ ਜਿਹੜਾ ਕਹਿੰਦੇ ਤਿੰਨ ਤੋਂ ਚਾਰ ਮਹੀਨੇ ਚ ਰੁਕਵਾ ਦਾਂਗੇ, ਉਹਨੂੰ ਐਸੀ ਝੂਠ ਬੋਲਣ ਦਾ ਪਾਪ ਲੱਗਾ। ਮਾਵਾਂ ਦੀਆਂ ਦੁਆਵਾਂ ਉਹਨੂੰ ਉਹਨੂੰ ਮਾਵਾਂ ਦੀਆਂ ਉਹ ਆਹ ਲੱਗੀ ਹੈਗੀ ਹੈ ਕਿ ਉਹ ਜੇਲ੍ਹ ਦੇ ਵਿੱਚ ਸੜ ਰਿਹਾ। ਕਹਿੰਦੇ ਕਿ ਇਹਦੇ ਪੋਲੀਟੀਸ਼ੀਅਨ ਕਹਿ ਰਹੇ ਕਿ ਪਤਾ ਨਹੀਂ ਕਿਸ ਵੇਲੇ ਮਰ ਜਾਏ, ਉਹਨੂੰ ਇੰਨੀਆਂ ਬਿਮਾਰੀਆਂ ਜੇਲ੍ਹ 'ਚ ਲੱਗ ਗਈਆਂ ਕਿ ਮਰ ਵੀ ਸਕਦਾ, ਕਿਉਂਕਿ ਝੂਠ ਬੋਲਿਆ ਉਹਨੇ। ਹਰੇਕ ਜਗ੍ਹਾ ਤੇ ਝੂਠ ਬੋਲਦਾ। ਜਿੱਥੇ ਸੱਚ ਬੋਲਣ ਨਾਲ ਵੀ ਕੰਮ ਚੱਲ ਸਕਦਾ ਹੈ, ਉੱਥੇ ਵੀ ਇਹ ਕੇਜਰੀਵਾਲ ਔਰ ਇਹਦੇ ਆਮ ਆਦਮੀ ਦੇ ਪਾਰਟੀ ਦੇ ਬੰਦੇ ਝੂਠ ਬੋਲਦੇ ਆ, ਝੂਠੇ ਆ, ਬੜੇ ਝੂਠੇ। ਮੈਂ ਸਾਰੀਆਂ ਪਾਰਟੀਆਂ 'ਚ, ਮੈਂ ਐ ਨਾ ਸੋਚਣਾ ਮੈਂ ਕਿਸੇ ਹੋਰ ਪਾਰਟੀ ਦੀ ਹਿਮਾਇਤ ਕਰ ਰਿਹਾ। ਤਾਂ ਇਹ ਜਿਹੜਾ ਹੈਗਾ ਇਹਨੂੰ ਰੂਟ ਕਾਜ਼ ਜੇ ਇਹ ਕਿਸ ਤਰ੍ਹਾਂ ਹੈਗਾ, ਇਹ ਕਿਸ ਤਰ੍ਹਾਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ Punjab Government, ਮੰਨ ਲਓ ਇੱਕ ਜ਼ਹਿਰੀਲਾ ਪੇੜ ਹੈ, ਉਹ 'ਤੇ ਜ਼ਹਿਰੀਲੇ ਪੱਤੇ ਲੱਗਦੇ ਆ। ਇਹ ਕੀ ਕਰ ਰਹੇ ਹੈਗੇ ਆ? ਇਹ ਪੱਤਿਆਂ ਦਾ ਇਲਾਜ ਕਰ ਰਹੇ ਆ, ਪੱਤਿਆਂ ਨੂੰ ਤੋੜ ਤੋੜ ਕੇ ਇੱਕ ਜਗ੍ਹਾ ਤੇ ਸੁੱਟੀ ਜਾ ਰਹੇ ਆ ਅਲੱਗ ਜਗ੍ਹਾ ਤੇ, ਪਰ ਉਹਦੀ ਜੜ੍ਹ ਨੂੰ ਨਹੀਂ ਖਤਮ ਕਰ ਰਹੇ। ਪੇੜ ਦੇ ਉੱਤੇ ਤਾਂ ਹੋਰ ਪੱਤੇ ਲੱਗਦੇ ਜਾਣਗੇ। ਜਿੰਨੀ ਦੇਰ ਤੱਕ ਉਹਦੀ ਜੜ੍ਹ ਤੋਂ ਤੁਸੀਂ ਹੱਲ ਨਹੀਂ ਢੂੰਡਦੇ ਹੈਗੇ, ਉਨੀ ਦੇਰ ਤੱਕ ਨਹੀਂ ਹੋ ਸਕਦਾ। ਤਾਂ ਮੈਂ ਤੁਹਾਨੂੰ ਬਰੀਫਲੀ ਇਹਦਾ ਦੱਸ ਰਿਹਾ ਹੈਗਾ ਕਿ ਦੋ ਇਹਦੇ ਬੜੇ ਵੱਡੇ ਸੋਲੂਸ਼ਨ ਹੈਗੇ ਆ ਇਹਨੂੰ ਠੀਕ ਕਰਨ ਦੇ ਨਸ਼ਿਆਂ ਨੂੰ। ਇਹਦਾ ਰੂਟ ਕਾਜ਼ ਕੀ ਹੈਗਾ, ਯਾਨੀ ਕਿ ਜੜ੍ਹ ਤੋਂ ਇਹਦੀ ਬਿਮਾਰੀ ਕੀ ਹੈਗੀ ਹੈ ਕਿ ਇੱਕ ਤਾਂ ਅਨਇੰਪਲੋਇਮੈਂਟ, ਬੇਰੁਜ਼ਗਾਰੀ ਹੈ, ਔਰ ਦੂਸਰਾ ਜਿਹੜਾ ਹੈਗਾ ਇੰਡਸਟਰੀ ਦੀ ਡਿਵੈਲਪਮੈਂਟ ਨਹੀਂ ਉੱਥੇ ਹੋ ਰਹੀ। ਇੰਡਸਟਰੀ ਕਿਹੜੀ? ਸਮਾਲ ਐਂਡ ਮੀਡੀਅਮ ਬਿਜ਼ਨੈਸਿਸ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਮੈਂ ਯੂਨੀਡੋ ਦੇ ਨਾਲ ਕੰਮ ਕਰਦਾ ਸੀ, ਉੱਥੇ ਮੈਂ ਸਮਾਲ ਐਂਡ ਮੀਡੀਅਮ ਬਿਜ਼ਨੈਸਿਸ ਨੇ ਆਪਣਾ ਕੰਮ ਲੋਕਲ ਮਾਰਕੀਟ, ਇੰਡੀਅਨ ਮਾਰਕੀਟ ਔਰ ਐਕਸਪੋਰਟ ਮਾਰਕੀਟਸ ਦੇ ਵਿੱਚ ਕਿਸ ਤਰ੍ਹਾਂ ਵਧਾਉਣਾ ਟੈਕਨੋਲੋਜੀ ਯੂਜ਼ ਕਰਕੇ, ਉਹ ਮੈਂ ਉਹਨਾਂ ਨੂੰ ਦੱਸਦਾ ਸੀ। ਤਾਂ ਇਹ ਜਿਹੜਾ ਹੈਗਾ, ਪਹਿਲੀ ਤਾਂ ਅਨਇੰਪਲੋਇਮੈਂਟ ਕਿਸ ਤਰ੍ਹਾਂ ਖਤਮ ਹੋ ਸਕਦੀ ਹੈ? ਇਹ ਇਸ ਤਰੀਕੇ ਨਾਲ ਨਹੀਂ ਖਤਮ ਹੋ ਸਕਦੀ ਜਿਸ ਤਰ੍ਹਾਂ ਤੁਸੀਂ ਉਹ ਉੱਥੇ ਪ੍ਰੋਟੈਸਟ ਕਰਦੇ ਹੋ ਜਾਂ ਨਾਅਰੇ ਲਗਾਉਂਦੇ ਹੈਗੇ ਹੋ ਜਾਂ ਟੈਂਕੀਆਂ ਤੇ ਚੜ੍ਹ ਜਾਂਦੇ ਹੋ, ਉਹਦੇ ਨਾਲ ਨਹੀਂ ਖਤਮ ਹੋਣੀ। ਕਿਉਂਕਿ ਇਹ ਜਿੰਨੇ ਬੰਦੇ ਇਸ ਵੇਲੇ Punjab ਦੇ ਵਿੱਚ ਹੈਗੇ ਆ, ਸਰਕਾਰ ਦੇ ਕੋਲ ਪੈਸਾ ਨਹੀਂ ਹੈਗਾ। ਸਰਕਾਰ ਤਾਂ ਅੱਗੇ ਚਾਰ ਲੱਖ ਕਰੋੜ ਰੁਪਏ ਦੇ ਕਰਜ਼ੇ ਦੇ ਥੱਲੇ ਦੱਬੀ ਹੋਈ ਹੈ, ਉਹਦੇ ਕੋਲ ਸੈਲਰੀਆਂ ਦੇਣ ਨੂੰ ਪੈਸਾ ਹੀ ਨਹੀਂ ਹੈਗਾ। ਔਰ ਜਿਹੜੇ ਜਿਹੜੇ ਇਸ ਵੇਲੇ ਸਰਕਾਰ ਚਲਾ ਰਹੇ ਉਹ ਅਨਪੜ੍ਹ ਟਾਈਪ ਹੈਗੇ, ਉਹਨਾਂ ਨੂੰ ਮਾਡਰਨ ਜਿਹੜਾ ਤਰੀਕਾ ਗਵਰਨੈਂਸ ਦਾ ਉਹ ਆਉਂਦਾ ਹੀ ਨਹੀਂ ਹੈਗਾ, ਤਾਂ ਉਹ ਨਹੀਂ ਕਰ ਸਕਦੇ ਹੈਗੇ। ਸਰਕਾਰ ਦੇ ਵਿੱਚ ਨੌਕਰੀਆਂ ਨਹੀਂ ਹੈਗੀਆਂ। ਜੇਕਰ ਪ੍ਰਾਈਵੇਟ ਦੇ ਵਿੱਚ ਨੌਕਰੀ ਲੱਗ ਸਕਦੀ ਹੈਗੀ ਹੈ, ਉਹਦੇ ਵਾਸਤੇ ਸਾਡੇ ਬੱਚੇ ਇੰਪਲੋਏਬਲ ਹੀ ਨਹੀਂ ਹੈਗੇ ਕਿਉਂਕਿ ਉਹਦੀ ਪੜ੍ਹਾਈ ਠੀਕ ਨਹੀਂ। ਤਾਂ ਇਹ ਸਕੂਲਾਂ ਦੀ ਸਭ ਤੋਂ ਪਹਿਲੇ ਪੜ੍ਹਾਈ ਠੀਕ ਕਰਨੀ ਪੈਣੀ ਹੈਗੀ ਹੈ। ਉਹਦੇ ਵਾਸਤੇ ਵੀ ਮੈਂ ਬਹੁਤ ਕੰਮ ਕਰਦਾ ਹੈਗਾ ਵਾਂ ਆਪਣਾ। ਮੈਂ ਇੱਥੇ ਫ੍ਰੀ ਸਕੂਲ ਵੀ ਬੱਚਿਆਂ ਵਾਸਤੇ ਚਲਾ ਰਿਹਾ ਸੀ। ਤਾਂ ਉਹਨੂੰ ਠੀਕ ਕਰਨ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਚਾਂਸ ਹੈਗਾ ਕਿ ਜਿਸ ਵੇਲੇ ਅਨਇੰਪਲੋਇਮੈਂਟ ਔਰ ਯਾਨੀ ਕਿ ਬੇਰੁਜ਼ਗਾਰੀ ਔਰ ਇੰਡਸਟਰੀ ਦੀ ਡਿਵੈਲਪਮੈਂਟ ਹੋਣੀ ਸ਼ੁਰੂ ਹੋ ਜਾਏਗੀ, ਖਾਸ ਕਰਕੇ ਸਮਾਲ ਐਂਡ ਮੀਡੀਅਮ ਬਿਜ਼ਨੈਸਿਸ ਦੀ, ਉਹਦੇ ਵਿੱਚ ਜਿਹੜੇ ਇੰਪਲੋਏਬਲ ਲੋਕ ਹੋਣਗੇ ਉਹਨਾਂ ਨੂੰ ਨੌਕਰੀ ਮਿਲਣੀ ਸ਼ੁਰੂ ਹੋ ਜਾਏਗੀ, ਤਾਂ ਤਾਂ ਥੋੜ੍ਹਾ ਜਿਹਾ ਚਾਂਸ ਹੈਗਾ ਕਿ ਇਹ ਨਸ਼ਿਆਂ ਦਾ ਜਿਹੜਾ ਤੋਂ ਜਿਹੜੀ ਤਬਾਹੀ ਹੋ ਰਹੀ ਹੈ ਉਹ ਰੁਕ ਸਕਦੀ ਹੈ। ਇਹ ਮੈਂ ਤੁਹਾਨੂੰ ਬਰੀਫਲੀ ਇਹਦੇ ਵਿੱਚ ਵੀਡੀਓ ਦੇ ਵਿੱਚ ਦੱਸ ਰਿਹਾ ਹੈਗਾ ਵਾਂ। ਤੁਸੀਂ ਹੋਰ ਜੇਕਰ ਮੇਰੇ ਕੋਲੋਂ ਜਾਣਨਾ ਹੈਗਾ ਤਾਂ ਮੈਂ ਇਹਦੇ ਥੱਲੇ, ਵੀਡੀਓ ਥੱਲੇ ਮੇਰੇ ਕੰਟੈਕਟਸ ਵੀ ਹੋਣਗੇ, ਯਾਨੀ ਕਿ ਲਿੰਕਸ ਹੋਣਗੇ, ਉਹਨੂੰ ਕਲਿੱਕ ਕਰੋਗੇ ਤਾਂ ਮੇਰਾ ਕੰਟੈਕਟ ਵੀ, ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੈਗੇ ਹੋ ਕਿ ਇਹਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਅੱਗੇ। ਤਾਂ ਅਸੀਂ ਜੇਕਰ Punjab ਦੀ ਇਹ ਵਾਲੀ ਨਸ਼ਿਆਂ ਤੋਂ ਹੋਣ ਵਾਲੀ ਤਬਾਹੀ ਨਹੀਂ ਰੁਕੇਗੀ ਤਾਂ Punjab ਬਿਲਕੁਲ ਬਰਬਾਦ ਹੋ ਜਾਏਗਾ। ਅੱਗੇ ਹੀ ਆਲਰੇਡੀ ਬਰਬਾਦ ਹੈਗਾ, ਤਾਂ ਹੋਰ ਵੀ ਇਹਦੇ ਬਹੁਤ ਜ਼ਿਆਦਾ ਘਰ ਘਰ ਦੇ ਵਿੱਚ ਇਹਦਾ ਨੁਕਸਾਨ ਹੋਏਗਾ। ਤਾਂ ਇਹਨੂੰ ਮਿਲ ਰੋਕਣ ਵਾਸਤੇ ਸਾਨੂੰ ਮਿਲ ਕੇ ਕੁਝ ਕਰਨਾ ਪਏਗਾ, ਸਰਕਾਰ ਕੋਲੋਂ ਜ਼ਿਆਦਾ ਉਮੀਦ ਨਾ ਰੱਖੋ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਬਾਕੀ ਇਹਦੇ ਨਾਲ ਰਿਲੇਟਡ ਜਿਹੜੇ ਲਿੰਕਸ ਹੈਗੇ ਆ ਉਹ ਇਹਦੇ ਥੱਲੇ ਛੱਡ ਦਾਂਗਾ। ਔਰ I request you to subscribe to my channel, YouTube channel ਨੂੰ ਸਬਸਕ੍ਰਾਈਬ ਕਰੋ ਇਹਨੂੰ। ਤਾਂ thanks for watching.